ਨਾਂ ਜੀ ਮੇਰਾ ਸਰਦਾਰ ਸੁਖਵਿੰਦਰ ਸਿੰਘ ਜੀ, ਪਨਬੱਸ Punjab roadways P R T C conductor worker union ਪੱਚੀ ਗਿਆਰਾਂ, ਮੈਂ ਏਰੀਆ ਪ੍ਰਧਾਨ ਜੀ।
ਪ੍ਰਧਾਨ ਜੀ, ਕੀ ਸਥਿਤੀ ਹੈ? ਅ, ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਕੀ ਹੋਇਆ ਹੁਣ ਤੱਕ?
ਦੇਖੋ ਜੀ, ਲਗਭਗ ਜਿਹੜੀ ਸਥਿਤੀ ਦਾ ਤੁਹਾਨੂੰ ਪਤਾ ਹੀ ਆ, ਤੁਸੀਂ ਕੱਲ੍ਹ ਸਾਰਾ ਵੇਖ ਰਹੇ ਹੋ ਮੀਡੀਆ 'ਤੇ ਜੋ ਵੀਡੀਓ ਵਾਇਰਲ ਹੋ ਰਹੀਆਂ ਨੇਗੀਆਂ, ਜੋ ਅਠਾਈ ਨਵੰਬਰ ਨੂੰ ਆਪਣਾ ਲਾਠੀ ਚਾਰਜ ਹੋਇਆ, ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ, ਵਧੀਕੀਆਂ ਕੀਤੀਆਂ ਪ੍ਰਸ਼ਾਸਨ ਨੇ। ਹੁਣ ਮੇਨ ਏਜੰਡਾ ਜਿਹੜਾ ਸਾਡਾ ਹੈਗਾ ਜੀ, ਮੀਟਿੰਗ ਹੋ ਰਹੀ ਹੈ ਆਪਣੇ ਆਪਣੇ ਮੰਤਰੀ ਸਾਹਿਬ ਨਾਲ। ਉਹ ਜਿਹੜਾ ਏਜੰਡਾ ਇਹ ਆ ਵੀ ਆਪਣੇ ਜਿਹੜੇ ਦਸ ਬੰਦਿਆਂ ਉੱਪਰ ਪਰਚੇ ਕੀਤੇ ਗਏ ਨੇਗੇ, ਲਗਭਗ ਜੋ ਹੋਰ ਬੰਦਿਆਂ ਦੇ ਉੱਪਰ ਧਾਰਾਵਾਂ ਲਾਈਆਂ ਨੇ, ਉਹਨੂੰ ਜੇਲ੍ਹਾਂ 'ਚ ਡੱਕਿਆ ਗਿਆ ਅਤੇ ਉਹ ਬੰਦੇ ਆਪਣੇ ਰਿਹਾ ਕੀਤੇ ਜਾਣ ਬਿਨਾਂ ਕਿਸੇ ਸ਼ਰਤ ਦੇ ਉੱਪਰ।
ਅ, ਜਿਹੜੇ ਬੰਦੇ ਗ- ਗ੍ਰਿਫਤਾਰ, ਜਿਹੜੇ ਦਸ ਤਾਂ ਕੱਲ ਪ੍ਰੈਜ਼ੈਂਟ ਕੀਤੇ ਆ ਅਦਾਲਤ 'ਚ, ਬਾਕੀ ਤੁਸੀਂ ਕਹਿੰਦੇ ਸੀ ਸਾਡੇ ਟੋਟਲ ਚਾਲੀ ਬੰਦੇ ਨੇ, ਬਾਕੀ ਤੀਹ ਦਾ ਪਤਾ ਹੈ ਕਿੱਥੇ ਨੇ ਕਿੱਥੇ ਨਹੀਂ?
ਹਾਂਜੀ ਹਾਂਜੀ, ਉਹ ਵੀ ਸਰ ਜੇਲ੍ਹ ਦੇ ਵਿੱਚ ਨੇ ਆਪਣੇ ਸੰਗਰੂਰ ਤੀਹ ਬੰਦੇ।
ਸੰਗਰੂਰ 'ਚ ਉਹਨਾਂ ਤੇ ਪਰਚਾ ਹੈ ਕੋਈ?
ਹਾਂਜੀ ਹਾਂਜੀ, ਉਹਦੇ ਸੱਤ ਇਕਵੰਜਾ ਦੀ ਧਾਰਾਵਾਂ ਲੱਗੀਆਂ ਹੋਈਆਂ, ਸੱਤ ਇਕਵੰਜਾ ਦੀ ਜੀ।
ਸੱਤ ਇਕਵੰਜਾ ਦਾ ਪਰਚਾ ਹੈ। ਜੇਕਰ ਸਰਕਾਰ ਨਾਲ ਤੁਹਾਡੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਫਿਰ ਅਗਲਾ ਐਕਸ਼ਨ ਕੀ ਹੋਊਗਾ?
ਸਰ ਅਗਲਾ ਐਕਸ਼ਨ ਆਪਣਾ ਇਹ ਹੈ ਜੀ, ਜੋ ਸੂਬਾ ਕਮੇਟੀ ਸਾਨੂੰ ਕਾਲ ਦਿੰਦੀ ਹੈ ਮੀਟਿੰਗ ਤੋਂ ਬਾਅਦ, ਅਦਰ ਦੇਖੋ ਹੱਲ ਹੋਣਾ ਚਾਹੀਦਾ ਮੀਟਿੰਗ ਦੇ ਵਿੱਚ, ਨਹੀਂ ਹੁੰਦਾ ਤਾਂ ਜੋ ਸਾਨੂੰ ਸੂਬਾ ਕਮੇਟੀ ਦੀ ਕਾਲ ਉੱਪਰੋਂ ਆਉਂਦੀ ਹੈ, ਜੋ ਸਾਨੂੰ ਮੈਸੇਜ ਆਊਗਾ, ਅਸੀਂ ਉਹਦੇ ਉੱਪਰ ਖਰਾ ਉਤਰਾਂਗੇ। ਜੋ ਸਾਨੂੰ ਸੰਘਰਸ਼ ਕਰਨਾ ਪੈਂਦਾ, ਅਸੀਂ ਸੰਘਰਸ਼ ਇਹਨੂੰ ਅੱਗੇ ਹੋਰ ਤੇਜ਼ ਤੇਜ਼ ਧਾਰ 'ਤੇ ਕਰਾਂਗੇ।
ਸਰਵਿਸ ਕਿੰਨੀ ਚੱਲ ਰਹੀ ਹੈ ਕੰਟਰੈਕਟ ਵਰਕਰ ਦੇ ਬਾਹਰ ਆਉਣ ਤੋਂ ਬਾਅਦ? ਸਰਵਿਸ ਕਿੰਨੀ ਚੱਲ ਰਹੀ ਹੈ, ਖਾਸ ਕਰਕੇ ਜੇ ਡਿਪੂ ਸੰਗਰੂਰ ਦੀ ਗੱਲ ਕੀਤੀ ਜਾਵੇ?
ਸੰਗਰੂਰ ਡਿਪੂ ਦੇਖੋ ਜੀ, ਸਰਵਿਸ ਤੁਸੀਂ ਵੇਖ ਰਹੇ ਹੋ ਲਗਭਗ ਸਵੇਰ ਤੋਂ ਸਰਵਿਸ ਕੁਛ ਕੁ ਬੱਸਾਂ ਚੱਲ ਰਹੀਆਂ ਅਤੇ ਕੁਛ ਕੁ ਆਪਣਾ ਹੜਤਾਲ ਜਾਰੀ ਹੈ, ਲਗਭਗ ਨਿਰੰਤਰ ਜਾਰੀ ਹੈ, ਬੱਸਾਂ ਸੀਮਿਤ ਚੱਲ ਰਹੀਆਂ ਨੋਰਮਲ।
ਅ, ਕੱਚੇ ਕਾਮੇ ਨੇ ਪੂਰੀ ਤਰ੍ਹਾਂ ਨਾਲ ਚੱਕਿਆ ਜਾਮ ਦੀ ਗੱਲ ਕਰੀ ਸੀ, ਪਰ ਬਹੁਤ ਸਾਰੇ ਕੱਚੇ ਕਾਮੇ ਚੱਲ ਰਹੇ ਨੇ ਰੂਟਾਂ ਤੇ, ਵੱਖ ਵੱਖ ਰੂਟਾਂ ਤੇ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਅਲੱਗ-ਅਲੱਗ ਦਾ ਆਪਣੀ ਸੋਚ ਹੁੰਦੀ ਆ ਅਤੇ ਜਥੇਬੰਦੀਆਂ ਤੁਹਾਨੂੰ ਪਤਾ ਹੈ ਡਿਪਾਰਟਮੈਂਟ ਦੇ ਵਿੱਚ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇਗੀਆਂ, ਹਰ ਇੱਕ ਦੀ ਆਪਣੀ ਸੋਚ ਆ ਅਤੇ ਆਪਣਾ ਅਧਿਕਾਰ ਆ, ਤੁਹਾਨੂੰ ਪਤਾ ਹੀ ਆ। ਬਾਕੀ ਤੁਸੀਂ ਸੁਬਾਹ ਦਾ ਕਵਰੇਜ ਕਰ ਹੀ ਰਹੇ ਹੋ।
ਕਿਲੋਮੀਟਰ ਸਕੀਮ ਜਿਵੇਂ ਸਰਕਾਰ ਨੇ ਕਿਹਾ, ਕੱਲ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਅ, ਨਵੀਆਂ ਬੱਸਾਂ ਲਿਆ ਰਹੇ ਹਾਂ, ਅ, ਹੁਣ ਤੱਕ ਕਿੰਨੀਆਂ ਕੁ ਬੱਸਾਂ ਆਈਆਂ ਨੇਗੀਆਂ ਦੋਨਾਂ 'ਚ ਹੀ, ਚਾਹੇ ਪਨਬੱਸ ਹੋਵੇ ਜਾਂ ਜਾਂ ਆਪਾਂ ਪੀਆਰਟੀਸੀ ਦੀ ਗੱਲ ਕਰ ਲਈਏ, ਪੀਆਰਟੀਸੀ 'ਚ ਦੋ ਹਜ਼ਾਰ ਬਾਈ ਤੋਂ ਬਾਅਦ ਕੋਈ ਨਵੀਂ ਬੱਸ ਆਈ ਆ ਪੀਆਰਟੀਸੀ ਦੇ ਗੇੜ 'ਚ?
ਜੇ ਆਪਾਂ ਗੱਲ ਕਰੀਏ ਦੇਖੋ ਜੀ, ਪੀਆਰਟੀਸੀ ਦੇ ਵਿੱਚ ਇੱਕ ਵੀ ਬੱਸ ਆਪਣੀ ਮਾਲਕੀ ਵਾਲੀ ਇਸ ਭਾਰਤ ਸਰਕਾਰ ਨੇ ਬਿਲਕੁਲ ਨਹੀਂ ਪਾਈ ਜੀ। ਜੋ ਬੱਸਾਂ ਆਈਆਂ ਨੇ ਹੁਣ ਤੱਕ ਕਿਲੋਮੀਟਰ ਸਕੀਮ ਦੇ ਵਿੱਚ ਬੱਸਾਂ ਆਈਆਂ ਨੇਗੀਆਂ, ਜੋ ਵੀ ਹੁਣ ਤੱਕ ਆਈਆਂ ਨੇਗੀਆਂ, ਅਤੇ ਲਗਭਗ ਸੱਤਾ ਵਿੱਚ ਆਈ ਨੂੰ ਚਾਰ ਸਾਲ ਸਰਕਾਰ ਨੂੰ ਹੋ ਚੁੱਕੇ ਆ, ਹੁਣ ਤੱਕ ਇਹਨਾਂ ਨੇ ਆਪਦੀਆਂ ਕੋਈ ਮਾਲਕੀ ਵਾਲੀ ਮਹਿਕਮੇ ਦੀਆਂ ਕੋਈ ਬੱਸ ਨਹੀਂ ਪਾਈ ਜੀ।
ਕੱਲ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਬੱਸਾਂ ਪਾ ਰਹੇ ਹਾਂ, ਅ, ਫਿਰ ਕਿਲੋਮੀਟਰ ਸਕੀਮ ਦੀ ਲੋੜ ਹੈ ਜੇ ਬੱਸਾਂ ਉਹ ਪੈ ਜਾਂਦੀਆਂ ਨੇਗੀਆਂ ਉਹਦੀਆਂ?
ਅਸੀਂ ਬਿਲਕੁਲ ਵਿਰੋਧ ਕਰ ਰਹੇ ਹਾਂ, ਕਿਲੋਮੀਟਰ ਸਕੀਮ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਬੱਸ ਪਵੇ ਮੈਂ ਮਹਿਕਮੇ ਵਾਲੀ, ਆਪਣੀ ਮਾਲਕੀ ਵਾਲੀ ਬੱਸ ਪਵੇ ਸਰਕਾਰ ਜੇ ਪਾਉਣਾ ਚਾਹੁੰਦੀ ਹੈਗੀ। ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਦਸ ਹਜ਼ਾਰ ਬੱਸ ਮਾਲਕੀ ਵਾਲੀ ਪਾਉਣੀ ਚਾਹੀਦੀ ਆ।
ਹਾਂ ਜੀ, ਮੈਂ ਬੀਕੇਯੂ ਏਕਤਾ ਆਜ਼ਾਦ ਦਾ ਜ਼ਿਲ੍ਹਾ ਕਾਰਜਕਾਰੀ ਆਗੂ ਜੀ ਹਰਦੇਵ ਸਿੰਘ ਕਲਾਰਾ। ਅੱਜ ਅਸੀਂ ਮੁਲਾਜ਼ਮਾਂ ਦੀ, ਠੇਕਾ ਮੁਲਾਜ਼ਮਾਂ ਦੀ ਹਮਾਇਤ ਦੇ ਉੱਤੇ ਆਏ ਹਾਂ ਤੇ ਇਹਨਾਂ ਦੇ ਨਾਲ ਜੋ ਪਿਛਲੇ ਦਿਨੀ ਪੰਜਾਬ ਪੁਲਿਸ ਦਾ ਵਤੀਰਾ ਸਾਹਮਣੇ ਆਇਆ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਹ ਜਮਹੂਰੀ ਹੱਕਾਂ ਦੀ ਦੇ ਉੱਤੇ ਇੱਕ ਤਰ੍ਹਾਂ ਦਾ ਅਟੈਕ ਹੈ, ਉਸ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਜਿੰਨਾ ਚਿਰ ਇਹ ਮੁਲਾਜ਼ਮ ਬੈਠਣਗੇ, ਸਾਡੀ ਹਮਾਇਤ ਮੰਗਣਗੇ, ਅਸੀਂ ਇਹਨਾਂ ਦੀ ਇਹਨਾਂ ਨੂੰ ਹਮਾਇਤ ਦੇਵਾਂਗੇ। ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਕਿ ਪਹਿਲਾਂ ਜਦੋਂ ਤੁਸੀਂ ਵੋਟਾਂ ਲੈਣੀਆਂ ਸੀ ਉਦੋਂ ਕਹਿੰਦੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਅੱਜ ਕਹਿਣ ਦੇ ਦੰਦ ਹਾਥੀ ਦੇ ਖਾਣ ਦੇ ਹੋਰ, ਦਿਖਾਉਣ ਦੇ ਹੋਰ ਹੋ ਰਹੇ ਹੈ ਤੇ ਸਰਕਾਰ ਕਹਿਣੀ ਤੇ ਕਰਨੀ ਦੇ ਵਿੱਚ ਵੱਡਾ ਫਰਕ ਆ ਰਿਹਾ ਹੈ। ਤੇ ਸਾਡੀ ਬੇਨਤੀ ਹੈ ਸਾਰਿਆਂ ਨੂੰ ਵੀ ਇਕੱਠੇ ਹੋ ਕੇ ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਮੁਲਾਜ਼ਮਾਂ ਦੀ ਆਪਾਂ ਹਮਾਇਤ ਕਰੀਏ, ਕਿਸਾਨ ਮੁਲਾਜ਼ਮ ਏਕਤਾ ਵਧੇ, ਉਹਦੇ ਨਾਲ ਹੀ ਸਾਰਾ ਕੁਝ ਬਚਣਾ ਹੈ। ਨਹੀਂ ਇਹ ਇੱਕ ਤਰ੍ਹਾਂ ਦਾ ਸੰਗਲ ਦੀਆਂ ਅੜੀਆਂ ਹੁੰਦੀਆਂ ਨੇ, ਜੇ ਇਹਦੇ ਚੋਂ ਇੱਕ ਅੜੀ ਟੁੱਟ ਗਈ ਤਾਂ ਇਹ ਦੇਸ਼ ਦਾ ਢਾਂਚਾ ਖਤਮ ਹੋ ਜਾਣਾ ਹੈ।
ਚੱਕਰ ਇਹ ਹੈ ਜੀ, ਜੋ ਸਾਡੇ ਬੰਦੇ ਗ੍ਰਿਫਤਾਰ ਕਰਿਆ ਗਏ, ਤੁਸੀਂ ਪਹਿਲਾਂ ਹੀ ਵੀਡੀਓ ਦੇਖ ਚੁੱਕੇ ਹੋਗੇ ਕਿੰਨੀ ਨਾ ਇਨਸਾਫੀ ਨਾਲ ਸਾਡੇ ਬੰਦੇ ਨਾਲ ਧੱਕਾ ਕੀਤਾ ਗਿਆ ਗਾ। ਅਸੀਂ ਉਸ ਨਾ ਇਨਸਾਫੀ ਦੇ ਖਿਲਾਫ ਅੱਜ ਫਿਰ ਦੁਬਾਰਾ ਆਵਾਜ਼ ਲਗਾ ਰਾਂਗੇ। ਅੱਜ ਭੱਟੀ ਵਿਖੇ ਸਾਡੀ ਮੀਟਿੰਗ ਸੀ ਯੂਨੀਅਨ ਦੀ, ਉਹਦਾ ਜੋ ਵੀ ਹੱਲ ਹੁੰਦਾਗਾ, ਜੇਕਰ ਉਹ ਸਾਡੇ ਪੱਖ 'ਚ ਨਹੀਂ ਹੁੰਦਾ ਤਾਂ ਅਸੀਂ ਅੱਜ ਤੋਂ ਹੀ ਤੇ ਕੱਲ੍ਹ ਤੋਂ ਵੀ ਜੋ ਵੀ ਸਾਡੇ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜੋ ਵੀ ਕੀਤਾ ਜਾਵੇਗਾ ਉਹ ਤਿੱਖਾ ਹੀ ਕੀਤਾ ਜਾਵੇਗਾ। ਸੋ ਅਸੀਂ ਸਭ ਨੂੰ ਇਹੀ ਅਪੀਲ ਕਰ ਦਾਂਗੇ ਕਿ ਸਾਡੇ ਨਾਲ ਆਓ, ਸਾਡੇ ਨਾਲ ਜੁੜੋ। ਇਹ ਸਰਕਾਰ ਜੋ ਵੀ ਕਰ ਰਹੀ ਅੱਜ ਸਾਡਾ ਧੱਕੇਸ਼ਾਹੀ ਹੈਗੀ, ਸਾਡੇ ਬੰਦੇ ਘਰੋਂ ਚੱਕੇ ਗਏ ਹੈਗੇ, ਤੁਹਾਡੇ ਸਾਹਮਣੇ ਕੁੱਟ ਕਟਾਪਾ ਕਿੰਨਾ ਕੀਤਾ ਗਿਆ, ਉਹ ਅੱਜ ਵੀ ਬੰਦੇ ਸਾਡੇ ਜੇਲ੍ਹਾਂ ਦੇ ਵਿੱਚ ਨੇ। ਸਾਡੀ ਸਰਕਾਰ ਨੂੰ ਪਹਿਲੇ ਤੌਰ 'ਤੇ ਇਹੀ ਮੰਗ ਹੈਗੀ ਕਿ ਜਿਹੜੇ ਸਾਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਪਰੋਂ ਜਿਹੜੇ ਨਜਾਇਜ਼ ਪਰਚੇ ਨੇ ਉਹ ਸਾਰੇ ਰੱਦ ਕੀਤੇ ਜਾਣ ਤੇ ਸਾਡੇ ਬੰਦੇ ਜੇਲ੍ਹ ਦੇ ਵਿੱਚੋਂ ਬਾਹਰ ਕੱਢੇ ਜਾਣ।
ਕੱਲ ਟਰਾਂਸ
ਮੇਰਾ ਨਾਮ ਸੁਖਪਾਲ ਸਿੰਘ ਜੀ, ਸਰਕਲ ਪ੍ਰਧਾਨ ਸੰਗਰੂਰ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ।
ਹਾਂ ਬਾਈ, ਕਿਆ- ਜਦ ਤੁਸੀਂ ਬੱਸ ਅੱਡੇ ਆਏ ਹੋ ਸੰਗਰੂਰ ਧਰਨੇ 'ਚ, ਕੀ ਚੱਕਰ ਹੈ?
ਅਸੀਂ ਜੀ ਜੋ ਪੰਜਾਬ ਸਰਕਾਰ ਨੇ ਪੀਆਰਟੀਸੀ ਪਨਬੱਸ ਦੇ ਜੋ ਸਾਡੇ ਕੱਚੇ ਮੁਲਾਜ਼ਮ ਸਾਥੀ ਡਿਊਟੀਆਂ ਕਰ ਰਹੇ ਨੇ, ਇਹਨਾਂ ਨੇ ਆਪਦੇ ਹੱਕਾਂ ਵਾਸਤੇ ਜੋ ਪ੍ਰਾਈਵੇਟ ਸਟੇਸ਼ਨ ਵਧਾ ਰਹੀ ਹੈ ਸਰਕਾਰ, ਪੁਰਾਣੀ ਜੋ ਬੱਸਾਂ ਨੇ ਪ੍ਰਾਈਵੇਟ ਪਾ ਰਹੇ ਨੇ, ਜੋ ਕਿਲੋਮੀਟਰ ਸਕੀਮ ਆ, ਉਹਦੇ ਬੰਦ ਕਰਨ ਦੇ ਸੰਬੰਧ ਵਿੱਚ ਇਹਨਾਂ ਨੇ ਇੱਕ ਧਰਨਾ ਰੱਖਿਆ ਗਿਆ ਸੀ ਵੀ ਜੀ ਕਿਉਂ ਉਹਦੇ ਵਿੱਚ ਕੀ ਆ, ਜਿਹੜੇ ਸਾਡੇ ਬੱਚੇ ਨੇ ਉਹਨਾਂ ਤੇ ਆਰਾ ਚਲਾ ਰਹੀ ਆ ਪੰਜਾਬ ਸਰਕਾਰ, ਕਿਉਂਕਿ ਜਿਹੜਾ ਸਾਡਾ ਕੱਚਾ ਪਿੱਲਾ ਰੁਜ਼ਗਾਰ ਹੈ ਇਹਨੂੰ ਖੋਹਣ ਜਾ ਰਹੀ ਆ, ਪ੍ਰਾਈਵੇਟ ਅਦਾਰਿਆਂ ਦੇ ਹੱਥ 'ਚ ਸੌਂਪਣਾ ਚਾਹੁੰਦੀ ਆ, ਕੋਈ ਵੀ ਅਦਾਰਾ ਹੋਵੇ। ਉਹਦੇ ਸੰਬੰਧ ਵਿੱਚ ਇਹਨਾਂ ਨੇ ਸ਼ਾਂਤਮਈ ਧਰਨਾ ਰੱਖਿਆ ਹੋਇਆ ਸੀ। ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਬਹੁਤ ਧੱਕਾ ਕੀਤਾ ਤੇ ਉਹ ਪੰਜਾਬ ਸਰਕਾਰ ਹੈ ਇਹ ਨਿੰਦਣਯੋਗ ਹੈ, ਕਿਉਂਕਿ ਕਈ ਸਾਥੀਆਂ ਨੇ ਸੁਣਨ ਚ ਆਇਆ ਵੀ ਜਿਵੇਂ ਅੱਗ ਲਾਈ ਸੀ, ਉਹ ਕੀ ਕਰੇ ਹੁਣ ਚੌਦਾਂ ਚੌਦਾਂ ਸਾਲ ਹੋ ਗਏ ਸਰਵਿਸ ਕਰਦਿਆਂ ਨੂੰ ਹਰੇਕ ਮਹਿਕਮੇ ਦੇ ਵਿੱਚ। ਜਦੋਂ ਸਾਡਾ ਪੱਕੇ ਹੋਣ ਦਾ ਟਾਈਮ ਆਇਆ ਤਾਂ ਪੰਜਾਬ ਸਰਕਾਰ ਨੇ ਇਹ ਸਾਨੂੰ ਪਹਿਲਾਂ ਵਾਅਦਾ ਕੀਤਾ ਸੀ, ਜਦੋਂ ਵੀ ਸਾਡੇ ਅਸੀਂ ਸੱਤਾ ਦੇ ਵਿੱਚ ਆਵਾਂਗੇ ਤਾਂ ਜੋ ਕੱਚਾ ਮੁਲਾਜ਼ਮ ਆ ਉਹਨੂੰ ਅਸੀਂ ਪੱਕਾ ਕਰਾਂਗੇ, ਵੀ ਕੱਚੇ ਦਾ ਨਾਮ ਹੀ ਖਤਮ ਕੀਤਾ ਜਾਊਗਾ, ਵੀ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ। ਪੰਜਾਬ ਦੀ ਇੰਨੀ ਹਾਲਤ ਮਾੜੀ ਹੋ ਗਈ ਅੱਜ, ਜੋ ਕਿ ਪੰਜਾਬ ਸਰਕਾਰ ਗੁੰਡਾਗਰਦੀ ਦੇ ਨਾਲ ਹਰੇਕ ਮੁਲਾਜ਼ਮ ਨੂੰ ਦੱਬਣਾ ਚਾਹੁੰਦੀ ਆ, ਸਰਕਾਰੀ ਅਦਾਰਿਆਂ ਨੂੰ ਵੇਚਣਾ ਚਾਹੁੰਦੀ ਹੈ। ਇਹਦੇ ਸੰਬੰਧ ਵਿੱਚ ਅਸੀਂ ਪੀਆਰਟੀਸੀ ਪਨਬੱਸ ਦੇ ਜੋ ਵੀ ਮੁਲਾਜ਼ਮ ਨੇ, ਅਸੀਂ ਉਹਨਾਂ ਨੂੰ ਪਾਵਰਕਾਮ ਟਰਾਂਸਕੋ ਵੱਲੋਂ ਫੁੱਲ ਹਮਾਇਤ ਕਰਦੇ ਹਾਂ। ਭਰਾਵਾ, ਤੁਹਾਡੀ ਪਿੱਠ ਨਾਲ ਪਿੱਠ ਲਾ ਕੇ ਖੜਾਂਗੇ, ਤੁਹਾਡੀ ਪਿੱਠ ਨਹੀਂ ਪਿੱਠ ਨਹੀਂ ਲੱਗਣ ਦੇਵਾਂਗੇ। ਜੇ ਤੁਹਾਨੂੰ ਕੋਈ ਵੀ ਕਾਲ ਆਉਂਦੀ ਆ, ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਸੰਘਰਸ਼ ਚੱਲ ਰਹੇ ਨੇ, ਹਰੇਕ ਧਰਨੇ ਦੇ ਵਿੱਚ ਸਾਡੇ ਪਾਵਰਕਾਮ ਟਰਾਂਸਕੋ ਦੇ ਮੁਲਾਜ਼ਮ ਬੈਠੇ ਨੇ। ਜੇ ਕੋਈ ਵੀ ਇਹਨਾਂ ਦੇ ਖਰੋਚ ਆ ਗਈ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਹੋਵੇਗੀ।